SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Partap Singh Bajwa ਹੋਰਾਂ ਦੀ। ਇਸ ਵੇਲੇ ਸਿਆਸਤ ਪੂਰੀ ਭਖੀ ਹੋਈ ਹੈ, ਉਹਨਾਂ ਦਾ ਨਾਂ ਸੁਰਖੀਆਂ ਦੇ ਵਿੱਚ ਔਰ ਉਹਨਾਂ ਦੀ ਗ੍ਰਿਫਤਾਰੀ ਦੇ ਉੱਪਰ ਕਹਿੰਦੇ ਰੋਕ ਲੱਗ ਗਈ ਹੈ।
ਬਿਲਕੁਲ ਜੀ ਬਿਲਕੁਲ। ਗੱਲ ਅਸਲ ਦੇ ਵਿੱਚ ਇਹ ਹੈ ਕਿ Partap Singh Bajwa ਜਿਹੜੇ ਕਿ Punjab ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ, ਪਿਛਲੇ ਕੁਝ ਦਿਨਾਂ ਤੋਂ ਵਿਵਾਦਾਂ ਦੇ ਵਿੱਚ ਆ ਤੇ ਜਾਂ ਕਹਿ ਲਈਏ ਚਰਚਾ ਦੇ ਵਿੱਚ ਆ। ਉਹਨਾਂ ਨੇ ਇਹ ਗੱਲ ਕਹੀ ਸੀ ਕਿ Punjab ਦੇ ਵਿੱਚ 50 ਬੰਬ ਆਏ, ਉਹਦੇ ਵਿੱਚੋਂ 18 ਚੱਲੇ, 32 ਹਲੇ ਬਾਕੀ ਆ। ਤੇ ਆਮ ਆਦਮੀ ਪਾਰਟੀ ਨੇ ਇਸ ਗੱਲ ਦਾ ਮੁੱਦਾ ਬਣਾਇਆ। ਉਹ ਕਹਿੰਦੇ ਜੀ ਕਿ ਜਾਂ ਤਾਂ ਸਰੋਤ ਦੱਸੋ ਤੇ ਜਾਂ ਫਿਰ ਇਸ ਗੱਲ ਦੇ ਲਈ ਮਾਫੀ ਮੰਗੋ, ਤੇ ਜੇ ਕੁਝ ਵੀ ਨਹੀਂ ਕਰਨਾ ਤਾਂ ਫਿਰ ਭਾਈ ਕਾਨੂੰਨੀ ਕਾਰਵਾਈ ਵਾਸਤੇ ਤਿਆਰ ਰਹੋ। ਮੇਰਾ ਖਿਆਲ ਹੈ ਵੀ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦਾ ਪਤਾ ਕਿ Partap Singh Bajwa ਨੂੰ ਮੋਹਾਲੀ ਦੇ ਸਾਈਬਰ ਸੈੱਲ ਥਾਣੇ 'ਚ ਬੁਲਾਇਆ ਗਿਆ। 5.5 ਘੰਟੇ ਉਹਨਾਂ ਦੇ ਕੋਲੋਂ ਪੁੱਛਗਿੱਛ ਹੋਈ। ਪੁਲਿਸ ਇਹ ਗੱਲ ਕਹਿੰਦੀ ਵੀ ਪੜਤਾਲ ਦੇ ਵਿੱਚ ਸਹਿਯੋਗ ਨਹੀਂ ਦਿੱਤਾ, ਤੇ Partap Singh Bajwa ਹੋਰੀ ਕਹਿੰਦੇ ਜੀ ਕਿ ਜੋ ਮੈਨੂੰ ਪੁੱਛਿਆ ਮੈਂ ਤੱਥਾਂ ਦੇ ਆਧਾਰ ਦੇ ਉੱਤੇ ਕਹਿ ਕੇ ਆਇਆ, ਤੇ ਜੇ ਮੈਨੂੰ ਫੇਰ ਬੁਲਾਉਣਗੇ ਮੈਂ ਤਾਂ ਵੀ ਜਾਣ ਨੂੰ ਤਿਆਰ ਹਾਂ, ਪਰ ਮੈਂ ਆਪਣੇ ਸਰੋਤ ਸਾਂਝੇ ਨਹੀਂ ਕਰਨੇ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਜੀ ਕਿ ਜਾਂ ਤਾਂ ਸਰੋਤ ਸਾਂਝੇ ਕਰਨੇ ਪੈਣਗੇ, ਨਹੀਂ ਤਾਂ ਫਿਰ ਹੁਣ ਤੁਸੀਂ ਬਚੋਗੇ ਨਹੀਂ, ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਹੋਊਗੀ। ਬਾਜਵਾ ਹੋਰੀ ਇਹ ਗੱਲ ਕਹਿੰਦੇ ਕਿ ਇਹੋ ਜਿਹੇ ਜਿੰਨੇ ਮਰਜ਼ੀ ਪਰਚੇ ਦਰਜ ਹੋ ਜਾਣ, ਮੈਨੂੰ ਪਰਵਾਹ ਨਹੀਂ। Punjab ਦੇ ਮੁੱਖ ਮੰਤਰੀ ਇਹ ਗੱਲ ਕਹਿੰਦੇ ਵੀ ਪਹਿਲਾਂ ਤਾਂ ਡਿਜੀਟਲ ਯੋਧੇ ਬਣ ਕੇ ਇਹਨਾਂ ਨੇ ਗੱਲ ਕਹਿਤੀ ਤੇ ਹੁਣ ਕਹਿੰਦੇ ਜੀ ਵਕੀਲ ਲੱਭਦੇ ਫਿਰਦੇ ਆ। ਪਰ Partap Singh Bajwa ਤੇ ਜਿਹੜਾ ਪਰਚਾ ਦਰਜ ਹੋਇਆ ਉਹਦੇ ਵਿੱਚ ਰਾਹਤ ਬਹੁਤ ਵੱਡੀ ਮਿਲੀ ਉਹਨਾਂ ਨੂੰ, ਕਿਉਂਕਿ ਲੰਘੇ ਕੱਲ Punjab ਤੇ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਕਹਿਤੀ ਆ। ਉਹ ਕਹਿੰਦੇ ਜੀ ਕਿ ਇਹਨਾਂ ਦੀ ਗ੍ਰਿਫਤਾਰੀ ਦੇ ਉੱਤੇ 22 ਅਪ੍ਰੈਲ ਤੱਕ ਰੋਕ ਲਾਈ ਜਾਵੇ, ਯਾਨੀ ਕਿ 22 ਅਪ੍ਰੈਲ ਤੱਕ Punjab ਦੀ ਪੁਲਿਸ Partap Singh Bajwa ਨੂੰ ਗ੍ਰਿਫਤਾਰ ਨਹੀਂ ਕਰ ਸਕੂਗੀ। ਤੇ ਇਹ ਵੀ ਗੱਲ ਕਹੀ ਗਈ ਹੈ ਕਿ Punjab ਦੀ ਸਰਕਾਰ ਬਾਜਵਾ ਦੇ ਖਿਲਾਫ ਕੋਈ ਵੀ ਬਿਆਨ ਜਾਰੀ ਨਾ ਕਰੇ, ਕੋਈ ਵੀ ਇਹਨਾਂ ਦੇ ਖਿਲਾਫ ਗੱਲ ਕਰਨ ਦੀ ਲੋੜ ਨਹੀਂ, ਤੇ ਇਹਨਾਂ ਨੇ ਕੋਈ ਇਹੋ ਜਿਹੀ ਗਤੀਵਿਧੀ ਹਾਲ ਦੀ ਘੜੀ ਨੂੰ ਵਾਚ ਕਰ ਰਹੇ ਆ। ਸੋ Partap Singh Bajwa 22 ਤਰੀਕ ਤੋਂ ਬਾਅਦ ਗ੍ਰਿਫਤਾਰ ਹੋਣਗੇ ਜਾਂ ਫਿਰ ਨਹੀਂ, ਹੁਣ ਸਵਾਲ ਇਹ ਪੈਦਾ ਹੁੰਦਾ ਕੀ Partap Singh Bajwa ਤੱਤੇ ਰੌਂ ਦੇ ਵਿੱਚ ਪਹਿਲਾਂ ਵਾਂਗੂ ਬੋਲਦੇ ਰਹਿਣਗੇ? ਇੱਕ ਸਵਾਲ ਇਹ ਪੈਦਾ ਹੁੰਦਾ। ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਸ ਵੇਲੇ ਧਿਆਨ ਖਿੱਚਦੀਆਂ, ਪਰ ਕੁਝ ਕੁ ਲੋਕ ਹਰਮਨ ਜੀ ਇਹ ਵੀ ਗੱਲ ਕਹਿੰਦੇ ਕਿ Partap Singh Bajwa ਨੇ ਇੱਕ ਠੋਕਲਾ ਛੱਡਿਆ ਤੇ ਆਮ ਆਦਮੀ ਪਾਰਟੀ ਦੇ ਨਾਲ ਸੈਟਿੰਗ ਹੋਈ ਆ। ਮੈਨੂੰ ਨਹੀਂ ਪਤਾ, ਮੈਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਅੰਨੀ ਭਗਤੀ ਵਾਲੀ ਗੱਲ ਨਹੀਂ ਕਰਦਾ, ਪਰ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੇ ਚਰਚੇ ਚੱਲਦੇ ਆ। ਸੋਸ਼ਲ ਮੀਡੀਆ ਦੇ ਉੱਤੇ ਇੱਕ ਗੱਲ ਨਵੀਂ ਇਹ ਚੱਲੀ ਆ ਕਿ ਭਾਈ ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਦੀ ਸੈਟਿੰਗ ਹੋਈ ਆ, ਇਹ ਸੈਟਿੰਗ ਦੇ ਵਿੱਚ ਫਲਾਣੇ ਫਲਾਣੇ ਨੇਤਾ ਬੈਠੇ ਸੀ, ਬਾਜਵਾ ਨੇ ਉਸੇ ਤਹਿਤ ਹੀ ਇਹ ਭਸੂੜੀ ਖੜੀ ਕੀਤੀ ਆ, ਆਮ ਆਦਮੀ ਪਾਰਟੀ ਆ ਜਿਹੜੀ ਉਹ ਮਿਲ ਮਿਲਾ ਕੇ ਚੱਲਦੀ ਆ। ਮੈਂ ਫੇਰ ਇਹ ਗੱਲ ਕਹਿਣਾ, ਜੇ ਤੁਹਾਡੇ ਵਿੱਚ ਅੱਜ ਇੰਨੇ ਵਿਚਾਰਧਾਰਕ ਮਤਭੇਦ ਹੈਗੇ ਆ, ਕਾਂਗਰਸ ਨੂੰ ਆਮ ਆਦਮੀ ਪਾਰਟੀ ਭੈੜੀ ਲੱਗਦੀ ਆ, ਆਮ ਆਦਮੀ ਪਾਰਟੀ ਨੂੰ ਕਾਂਗਰਸੀ ਭੈੜੇ ਲੱਗਦੇ ਆ, ਤਾਂ Punjab ਦੇ ਲੋਕਾਂ ਦੇ ਨਾਲ ਇਸ ਗੱਲ ਦਾ ਵਾਅਦਾ ਨੰਗੇ ਚਿੱਟੇ ਤੌਰ ਤੇ ਕਰ ਲੈਣ ਕਿ ਭਵਿੱਖ ਦੇ ਵਿੱਚ ਇਹ ਕਦੇ ਵੀ ਇਕੱਠੇ ਹੋ ਕੇ ਚੋਣਾਂ ਨਹੀਂ ਲੜਨਗੇ। ਜੇ Punjab ਦੇ ਵਿੱਚ ਇਕੱਠੇ ਹੋ ਕੇ ਚੋਣਾਂ ਵੀ ਲੜੀ ਜਾਣੀਆਂ ਤੇ ਆਹ ਪਖੰਡਬਾਜ਼ੀ ਵੀ ਕਰੀ ਜਾਣੀ ਆ, ਤੇ ਫਿਰ ਭਾਈ Punjab ਦੇ ਲੋਕ ਆ ਜਿਹੜੇ, ਉਹਨਾਂ ਨੂੰ ਇਸ ਵੇਲੇ ਸੋਚਣਾ ਵਿਚਾਰਨਾ ਪਊਗਾ ਵੀ ਭਾਈ ਇਹ ਬਹਾਨੇਬਾਜ਼ੀ ਕਿਵੇਂ ਕਰਦੇ ਆ, ਇਹ ਕਿਸ ਤਰੀਕੇ ਦੇ ਨਾਲ ਇਸ ਵੇਲੇ ਆਪਦੇ ਵਿਚਾਰ ਬਦਲ ਕੇ ਚੱਲਦੇ ਆ। ਕਿਉਂਕਿ ਅਸੀਂ ਦੇਖਦੇ ਆ ਕਦੇ ਕਿਸੇ ਚੋਣ ਦੇ ਵਿੱਚ ਗੱਠਜੋੜ ਕਰ ਲਿਆ, ਕਦੇ ਕਿਸੇ ਚੋਣ ਦੇ ਵਿੱਚ ਗੱਠਜੋੜ ਕਰ ਲਿਆ, ਤੇ ਉਦਾਂ ਇਸ ਤਰੀਕੇ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਇਹ ਮਾੜੇ ਹਨ, ਇਹ ਮਾੜੇ ਹਨ, ਇਹ ਐਦਾਂ ਹਨ। ਜੇ ਕਾਂਗਰਸੀ ਇੰਨੇ ਮਾੜੇ ਹਨ ਤੇ ਆਮ ਆਦਮੀ ਪਾਰਟੀ ਬਦਲਾਅ ਇਹ ਲੈ ਕੇ ਆਵੇ ਜੀ ਕਿ ਅਸੀਂ ਇਹਨਾਂ ਨਾਲ ਕਦੇ ਗੱਠਜੋੜ ਕਰਨਾ ਹੀ ਨਹੀਂ। ਤੇ ਜੇ ਕਾਂਗਰਸ ਇਹ ਸੋਚਦੀ ਕਿ ਆਮ ਆਦਮੀ ਪਾਰਟੀ ਦੇ ਬਦਲਾਅ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ, ਤੇ ਭਵਿੱਖ ਦੇ ਵਿੱਚ ਇਹ ਵੀ ਨਾ ਗੱਠਜੋੜ ਕਰਿਆ ਕਰਨ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਗੱਲ ਤਾਂ ਇੱਥੇ ਹੀ ਆ ਕੇ ਮੁੱਕਦੀ ਹੈ ਨਾ, ਪਰ ਕਿਹਨੇ ਇਹ ਗੱਲਾਂ ਮੰਨਣੀਆਂ ਨੇ ਤੇ ਕਿਹਨੇ ਵਿਚਾਰਨੀਆਂ ਨੇ, ਤਾਂ ਲੋਕਾਂ ਨੂੰ ਸਾਰੀਆਂ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਨੇ ਵੀ ਕੀ ਕੀ ਕਿਹੜੇ ਕਿਹੜੇ ਵੇਲੇ ਦੇ ਵਿੱਚ ਕਿਵੇਂ ਕਿਵੇਂ ਹੋਇਆ। ਸੋ ਖੈਰ, ਉਧਰ Charnjit Singh Channi jalandhar ਦੇ ਵਿੱਚ ਲਾਪਤਾ ਹੋ ਗਏ ਨੇ ਜੀ, ਕਹਿੰਦੇ ਗੁੰਮਸ਼ੁਦਗੀ ਦੇ ਪੋਸਟਰ ਲੱਗ ਗਏ ਨੇ ਉਹਨਾਂ ਦੇ ਹਰ ਪਾਸੇ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, Charnjit Singh Channi ਆ ਜਿਹੜੇ, ਉਹ ਸਾਬਕਾ ਮੁੱਖ ਮੰਤਰੀ ਆ Punjab ਦੇ, ਉਹ ਇਸ ਵੇਲੇ jalandhar ਤੋਂ ਮੈਂਬਰ ਪਾਰਲੀਮੈਂਟ ਆ ਤੇ ਬੀਜੇਪੀ ਦੇ ਵੱਲੋਂ ਉਹਨਾਂ ਦੇ ਨਾਂ ਦੇ ਪੋਸਟਰ ਲਾਏ ਗਏ ਆ। ਉਹਦੇ ਵਿੱਚ ਬੀਜੇਪੀ ਦੇ jalandhar ਖੇਤਰ ਦੇ ਆਗੂਆਂ ਨੇ ਬੋਰਡਾਂ ਦੇ ਵਿੱਚ, ਪੋਸਟਰਾਂ ਦੇ ਵਿੱਚ ਇਹ ਗੱਲ ਕਹੀ ਆ ਕਿ ਸਾਡੇ ਇਲਾਕੇ ਦਾ ਮੈਂਬਰ ਪਾਰਲੀਮੈਂਟ, ਸਾਡੇ ਇਲਾਕੇ ਦਾ ਸੰਸਦ ਮੈਂਬਰ Charnjit Singh Channi ਲਾਪਤਾ, ਇਹਨਾਂ ਨੂੰ ਲੱਭ ਕੇ ਲਿਆਉਣ ਵਾਲੇ ਨੂੰ ਵਾਜਬ ਇਨਾਮ ਦਿੱਤਾ ਜਾਊਗਾ। ਇਹ ਬਿਲਕੁਲ ਉਸ ਤਰੀਕੇ ਦੀ ਪੋਸਟਰ ਆ ਜਿਸ ਤਰੀਕੇ ਨਾਲ ਗੁਰਦਾਸਪੁਰ ਦੇ ਵਿੱਚ ਕਾਂਗਰਸੀ ਸਨੀ ਦਿਓਲ ਦੇ ਲਾਉਂਦੇ ਹੁੰਦੇ ਸੀ। ਉਦੋਂ ਆਪਾਂ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਸਨੀ ਦਿਓਲ ਲਾਪਤਾ ਹੈਗਾ, ਸਨੀ ਦਿਓਲ ਨੂੰ ਲੱਭ ਕੇ ਲਿਆਉਣ ਵਾਲੇ ਨੂੰ ਅਸੀਂ ਇਨਾਮ ਦੇਵਾਂਗੇ, ਤੇ ਕਾਂਗਰਸੀ ਕਹਿੰਦੇ ਹੁੰਦੇ ਸੀ। ਤੇ ਅੱਜ ਉਹੀ ਗੱਲ ਆ ਜਿਹੜੀ ਉਹ ਕਾਂਗਰਸੀਆਂ ਦੇ ਉੱਤੇ ਆ, ਕਿਉਂਕਿ ਜ਼ਿਲ੍ਹੇ ਦੇ ਆਗੂ ਇਹ ਗੱਲ ਕਹਿੰਦੇ ਬੀਜੇਪੀ ਦੇ ਕਿ Charnjit Singh Channi ਤਾਂ ਇਲਾਕੇ ਦੇ ਵਿੱਚ ਵੜਦੇ ਹੀ ਨਹੀਂ, ਜਿੱਤਣ ਤੋਂ ਬਾਅਦ, ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਇਹ ਕਿੰਨੇ ਕੁ ਲੋਕਾਂ ਦੇ ਵਿੱਚ ਗਏ ਆ, ਕਿੰਨੇ ਕੁ ਪਿੰਡ ਦੇ ਲੋਕਾਂ ਨੂੰ ਮਿਲੇ ਆ, ਕਿੰਨੇ ਕੁ ਲੋਕਾਂ ਨੇ ਮਸਲੇ ਹੱਲ ਕੀਤੇ ਆ। ਸੋ ਇਹਨੂੰ ਆਪਾਂ ਸਿਆਸੀ ਕਹਿ ਲਈਏ, ਗੈਰ ਸਿਆਸੀ ਗੱਲ ਕਹਿ ਲਈਏ, ਪਰ ਇਹੋ ਜਿਹਾ ਕੁਝ ਆਮ ਚੱਲਦਾ ਹੁੰਦਾ। ਜਦੋਂ ਨਵਜੋਤ ਸਿੰਘ ਸਿੱਧੂ ਮੈਂਬਰ ਪਾਰਲੀਮੈਂਟ ਸੀ, ਉਦੋਂ ਅਕਾਲੀ ਦਲ ਦੇ ਕਈ ਆਗੂ ਪੋਸਟਰ ਉਹਨਾਂ ਬਾਰੇ ਲਾਉਂਦੇ ਹੁੰਦੇ ਸੀ ਵੀ ਭਾਈ ਇਹ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਆ, ਇਹ ਸੌਰੀ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਆ ਤੇ ਹੁਣ ਕਾਂਗਰਸ ਦੇ ਵਿਧਾਇਕ ਹੈਗੇ ਆ, ਤੇ ਭਾਈ ਇਹਨਾਂ ਦੇ ਵੱਲੋਂ ਕਿਉਂ ਨਹੀਂ ਹੁਣ ਲੱਭਿਆ ਜਾਂਦਾ ਇਹਨਾਂ ਨੂੰ। ਉਦੋਂ ਬੀਜੇਪੀ ਕਦੇ ਅਕਾਲੀ ਕੁਛ ਨਾ ਕੁਛ ਕਹਿੰਦੇ ਹੁੰਦੇ ਸੀ। ਸੋ ਕਹਿਣ ਦਾ ਭਾਵ ਇਹ ਜੀ ਕਿ ਇਹ ਪੋਸਟਰ ਜੰਗ ਚੱਲਦੀ ਰਹੀ ਆ, ਪੋਸਟਰ ਜੰਗ ਤੋਂ ਉੱਤੇ ਦੀ ਗੱਲ ਵੀ ਹੋਣੀ ਚਾਹੀਦੀ ਆ। ਚੰਨੀ ਸਾਹਿਬ ਦੇ ਕੋਲੇ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਆ ਕੇ ਆਪਣੇ ਇਲਾਕੇ ਦੇ ਵਿੱਚ ਨਿਭਾਉਣ, ਕਿਉਂਕਿ 2027 ਦੀਆਂ ਚੋਣਾਂ ਦੇ ਵਿੱਚ ਅਸੀਂ ਸੀਐਮ ਬਣ ਜਾਣਾ। ਇਹ Punjab ਦੇ 7-8 ਕਾਂਗਰਸੀ ਆਗੂ ਹੁਣੇ ਤੋਂ ਸੋਚੀ ਜਾਂਦੇ ਆ। ਪਰ ਭਾਈ ਤੁਹਾਡੇ ਕੋਲੇ ਜਿਹੜੀਆਂ ਜ਼ਿੰਮੇਵਾਰੀਆਂ ਇਸ ਵੇਲੇ ਆ, ਪਹਿਲਾਂ ਉਹਨਾਂ ਦਾ ਪਾਲਣ ਕਰੋ, ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾ ਕੇ ਦਿਖਾਓ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉੱਧਰ ਫਰੀਦਕੋਟ ਦੇ ਜਿਹੜੇ ਐਮਪੀ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਨਵੀਂ ਗੱਲ ਕਹਿ ਦਿੱਤੀ ਹੈ ਜੀ, ਨਵਾਂ ਖੁਲਾਸਾ ਕਰ ਦਿੱਤਾ। ਉਹ ਕਹਿੰਦੇ ਵੀ ਮੇਰੇ ਤੇ ਪਰਚਾ ਦਰਜ ਕਰਨ ਦੀ ਤਿਆਰੀ ਹੈ ਜੀ ਪੂਰੀ ਤਰ੍ਹਾਂ ਨਾਲ Punjab ਸਰਕਾਰ ਦੀ, Punjab ਪੁਲਿਸ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹਨਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਮੇਰੇ ਉੱਤੇ ਪਰਚਾ ਦਰਜ ਕਰਨ ਦੀ ਬਿਲਕੁਲ ਤਿਆਰੀ ਚੱਲ ਰਹੀ ਆ।
ਉਹ ਕਹਿੰਦੇ ਜੀ ਕਿ ਜਿਸ ਦਿਨ ਅਸੀਂ ਪਿਛਲੇ ਦਿਨੀ ਆਪਾਂ ਜਾਣਦੇ ਕਿ ਤਲਵੰਡੀ ਸਾਬੋ ਦੇ ਵਿੱਚ ਇੱਕ ਕਾਨਫਰੰਸ ਕੀਤੀ ਸੀਗੀ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ, ਉਹ ਕਹਿੰਦੇ ਜੀ ਉਸ ਕਾਨਫਰੰਸ ਨੂੰ ਲਾਮਿਸਾਲ ਹੁਲਾਰਾ ਮਿਲਿਆ, ਜਿਹਦੇ ਕਰਕੇ Punjab ਦੀ ਸਰਕਾਰ ਮੇਰੇ ਤੋਂ ਡਰੀ ਬੈਠੀ ਆ। ਉਹ ਕਹਿੰਦੇ ਜੀ ਕਿ ਮੈਨੂੰ ਲਗਾਤਾਰ ਇਸ ਗੱਲ ਦੇ ਲਈ ਡਰਾਇਆ ਜਾ ਰਿਹਾ ਵੀ ਭਾਈ ਤੁਹਾਡੀ ਕਿਸੇ ਵੀ ਵੇਲੇ ਗ੍ਰਿਫਤਾਰੀ ਹੋ ਸਕਦੀ ਹੈ। ਜਿਹੜੀ ਗੱਲ ਕਹੀ ਹੈ ਇਸ ਵੇਲੇ ਸਰਬਜੀਤ ਸਿੰਘ ਖਾਲਸਾ ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਕਹਿਣ ਮੁਤਾਬਕ ਮੈਨੂੰ ਉਸ ਤੋਂ ਅਗਲੇ ਦਿਨ, ਯਾਨੀ ਕਿ ਤਲਵੰਡੀ ਸਾਬੋ 'ਚ ਜਿਸ ਦਿਨ ਕਾਨਫਰੰਸ ਕੀਤੀ ਹੈ ਵਿਸਾਖੀ ਮੌਕੇ, ਉਹ ਕਹਿੰਦੇ ਜੀ ਉਸ ਤੋਂ ਅਗਲੇ ਦਿਨ ਮੈਨੂੰ ਦੋ ਅਧਿਕਾਰੀਆਂ ਦੇ ਫੋਨ ਆਏ। ਉਹਨਾਂ ਦੋਵਾਂ ਨੇ ਇਹ ਗੱਲ ਕਹੀ ਕਿ ਤੁਹਾਨੂੰ ਗ੍ਰਿਫਤਾਰ ਕਰਨ ਦੇ ਲਈ ਤਿਆਰੀਆਂ ਚੱਲ ਰਹੀਆਂ, ਤੁਹਾਡੀ ਕਿਸੇ ਵੀ ਵੇਲੇ ਉਹ ਕਹਿੰਦੇ ਜੀ ਗ੍ਰਿਫਤਾਰੀ ਹੋ ਸਕਦੀ ਹੈ। ਉਹ ਕਹਿੰਦੇ ਜੀ ਕਿ ਮੈਂ ਇਸ ਗੱਲ ਦੀ ਪਰਵਾਹ ਨਹੀਂ ਕਰਦਾ। ਆਮ ਤੌਰ ਦੇ ਉੱਤੇ ਉਹ ਕਹਿੰਦੇ ਜੀ ਕਿ ਜੇ ਕਿਸੇ ਵੀ ਬੰਦੇ ਨੂੰ ਗ੍ਰਿਫਤਾਰ ਕਰਨਾ ਹੋਵੇ ਨਾ ਮੈਂਬਰ ਪਾਰਲੀਮੈਂਟ ਨੂੰ, ਉਹਦੇ ਲਈ ਕਹਿੰਦੇ ਜੀ ਕਿ ਮਨਜ਼ੂਰੀ ਲੈਣੀ ਜ਼ਰੂਰੀ ਹੁੰਦੀ ਹੈ, ਪਰ ਜੇ NDPS ਦੇ ਤਹਿਤ ਪਰਚਾ ਦਰਜ ਕਰਨਾ ਹੋਵੇ ਤੇ ਫਿਰ ਉਹਦੀ ਮਨਜ਼ੂਰੀ ਦੀ ਲੋੜ ਨਹੀਂ ਪੈਂਦੀ। ਉਹ ਕਹਿੰਦੇ ਜੀ ਕਿ ਮੈਨੂੰ ਹੁਣ ਇਸ ਗੱਲ ਦੀਆਂ ਕਨਸੋਆਂ ਮਿਲਣੀਆਂ ਸ਼ੁਰੂ ਹੋਈਆਂ ਕਿ ਮੇਰੇ ਉੱਤੇ ਨਸ਼ਿਆਂ ਦਾ ਪਰਚਾ ਦਰਜ ਕੀਤਾ ਜਾ ਸਕਦਾ। ਸੋ ਪਤਾ ਨਹੀਂ ਜੀ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਿਹੜੇ ਸਰੋਤ ਦੇ ਆਧਾਰ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜੇ ਹੁਣ ਆਮ ਆਦਮੀ ਪਾਰਟੀ ਸਰਬਜੀਤ ਸਿੰਘ ਖਾਲਸਾ ਨੂੰ ਕਵੇ ਕਿ ਨਹੀਂ ਤਾਂ ਭਾਈ ਕਾਨੂੰਨੀ ਕਾਰਵਾਈ ਲਈ ਤਿਆਰ ਰਹੋ, ਤੇ ਤੁਸੀਂ ਤਾਂ ਇਹ ਗੱਲ ਕਹਿੰਦੇ ਵੀ ਭਾਈ ਇਸ ਤਰੀਕੇ ਦੇ ਨਾਲ ਇੱਥੇ ਮੇਰੇ ਤੇ ਪਰਚਾ ਦਰਜ ਕਰਨ ਦੀਆਂ ਤਿਆਰੀਆਂ ਹੈਗੀਆਂ, ਤੇ ਤੁਸੀਂ ਭਾਈ ਦੱਸੋ ਵੀ ਉਹ ਅਧਿਕਾਰੀ ਕਿਹੜੇ ਕਿਹੜੇ ਆ, ਤੇ ਫਿਰ ਇੱਕ ਨਵਾਂ ਪੰਗਾ ਸ਼ੁਰੂ ਹੋ ਜਾਣਾ। ਪਰ ਉਹਨਾਂ ਨੇ ਇਹ ਗੱਲ ਕਹਿ ਕੇ ਤੇ ਇੱਕ ਨਵੀਂ ਚਰਚਾ ਛੇੜਤੀ ਆ। ਨਾਲ ਉਹ ਵੀ ਗੱਲ ਕਹਿੰਦੇ ਜੀ ਕਿ 2027 ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਮੁੱਖ ਮੰਤਰੀ ਬਣਨਾ। ਚਲੋ ਇਹ ਤਾਂ ਸਰਬਜੀਤ ਸਿੰਘ ਖਾਲਸਾ ਦੀ ਆਪਦੀ ਇੱਛਾ, ਉਹਨਾਂ ਨੂੰ ਕੀ ਲੱਗਦਾ ਵੀ ਭਾਈ ਕਿਹਨੇ ਮੁੱਖ ਮੰਤਰੀ ਬਣ ਜਾਣਾ। ਅਸੀਂ ਤਾਂ ਇੰਨਾ ਉਲਾਰਵਾਦੀ ਨਹੀਂ ਸੋਚਦੇ, ਐਵੇਂ ਮਗਰ ਲੱਗ ਕੇ ਕਹਿ ਦਈਏ ਜੀ ਹਾਂ ਹਾਂ ਇਹਨੇ ਮੁੱਖ ਮੰਤਰੀ ਬਣ ਜਾਣਾ, ਇਹਨੇ ਤਾਂ ਮੁੱਖ ਮੰਤਰੀ ਬਿਲਕੁਲ ਨਹੀਂ ਬਣਨਾ, ਇਹਦੀ ਕੋਈ ਤੁਕ ਨਹੀਂ ਬਣਦੀਗੀ। ਪਰ ਇੰਨੀ ਗੱਲ ਜ਼ਰੂਰ ਕਹਿਣੀ ਬਣਦੀ ਆ ਵੀ ਭਾਈ ਜਿਸ ਤਰੀਕੇ ਦੇ ਹਾਲਾਤ ਆ ਉਹ ਇਹ ਹੈ ਜੀ ਕਿ 2027 ਵਾਲੇ ਵੱਧ ਸੋਚਿਆ ਜਾ ਰਿਹਾ ਤੇ ਅੱਜ ਦੇ ਸਮੇਂ ਬਾਰੇ ਘੱਟ ਸੋਚਿਆ ਜਾ ਰਿਹਾ, ਜਦ ਕਿ ਚਾਹੀਦਾ ਇਹ ਆ ਕਿ ਇਸ ਵੇਲੇ ਅੱਜ ਜਿਹੜੀਆਂ ਜ਼ਿੰਮੇਵਾਰੀਆਂ ਸਰਬਜੀਤ ਸਿੰਘ ਖਾਲਸਾ ਦੇ ਕੋਲੇ ਆ ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਇਆ ਜਾਵੇ ਤੇ ਅਗਲੀ ਗੱਲ ਫੇਰ ਕੀਤੀ ਜਾਵੇ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਹੁਣ ਆਪਾਂ ਬਿਜਲੀ ਮਹਿਕਮੇ ਦੀ ਗੱਲ ਕਰ ਲਈਏ ਜੀ। Punjab ਦੇ ਵਿੱਚ 600 ਯੂਨਿਟ ਬਿਜਲੀ ਮੁਫਤ ਆ, ਪਰ ਫਿਰ ਵੀ ਲੋਕਾਂ ਨੂੰ ਚੈਨ ਨਹੀਂ, ਲੋਕਾਂ ਨੂੰ ਸੰਤੁਸ਼ਟੀ ਨਹੀਂ, ਲੋਕਾਂ ਨੂੰ ਲਾਲਚ ਜਿਹੜਾ ਲੋਕਾਂ ਦਾ ਉਹ ਵੱਧਦਾ ਜਾ ਰਿਹਾ। Punjab 'ਚ ਸਾਲਾਨਾ ਬਿਜਲੀ ਚੋਰੀ ਜਿਹੜੀ ਉਹ 2000 ਕਰੋੜ ਤੋਂ ਵੀ ਪਾਰ ਹੋ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ। ਦੇਖੋ ਗੱਲ ਇਹ ਅਸਲ ਦੇ ਵਿੱਚ ਗੱਲ ਇਹ ਆ ਕਿ ਜਿਹੜੀ ਇਸ ਵੇਲੇ ਨਾ ਬਿਜਲੀ ਚੋਰੀ ਦੀ ਗੱਲ ਆ ਉਹ ਬੜੀ ਵੱਡੀ ਆ, ਕਿਉਂਕਿ Punjab ਦੇ ਵਿੱਚ ਬਿਜਲੀ ਚੋਰੀ ਦੀਆਂ ਗੱਲਾਂ ਜਿਹੜੀਆਂ ਉਹ ਪਹਿਲਾਂ ਵੀ ਹੁੰਦੀਆਂ ਸੀ। Punjab ਦੇ ਵਿੱਚ 600 ਯੂਨਿਟ ਬਿਜਲੀ ਮਾਫ ਹੋਣ ਦੇ ਬਾਵਜੂਦ ਇਸ ਵੇਲੇ ਵੀ ਬਿਜਲੀ ਚੋਰੀ ਦੀਆਂ ਗੱਲਾਂ ਚੱਲਦੀਆਂ ਆ। ਮੇਰੇ ਕੋਲ ਇੱਕ ਰਿਪੋਰਟ ਆ, ਹੁਣ ਇਹ ਰਿਪੋਰਟ ਦੱਸਦੀ ਸੀ ਕਿ 2024-25 ਦੇ 9 ਮਹੀਨਿਆਂ ਵਿੱਚ ਰੋਜ਼ਾਨਾ Punjab ਦੇ ਲੋਕਾਂ ਨੇ 5.5 ਕਰੋੜ ਰੁਪਏ ਦੀ ਬਿਜਲੀ ਚੋਰੀ ਕੀਤੀ ਆ। ਇਹ ਬਿਜਲੀ ਚੋਰਾਂ ਦੇ ਵਿੱਚ ਧਾਰਮਿਕ ਡੇਰਿਆਂ ਵਾਲੇ, ਕੁਝ ਕੁ ਥਾਣੇ, ਕੁਝ ਕੁ ਕਿਸਾਨ ਯੂਨੀਅਨ ਦੇ ਮੈਂਬਰ, ਕੁਝ ਕੁ ਸਿਆਸੀ ਲੋਕ ਤੇ ਕੁਝ ਕੁ ਸਰਪੰਚ ਤੇ ਕੁਝ ਕੁ ਹੋਰ ਲੋਕ ਆ ਜਿਹੜੇ ਉਹ ਬਿਜਲੀ ਚੋਰੀ ਕਰਨ ਦੇ ਵਿੱਚ ਮੂਹਰੇ ਆ। ਉਹ ਇਹ ਗੱਲ ਕਹਿੰਦੇ ਵੀ ਭਾਈ ਸਾਡੀ ਪਹੁੰਚ ਹੈਗੀ, ਸਾਨੂੰ ਕੋਈ ਰੋਕ ਕੇ ਦਿਖਾਵੇ। ਯਾਨੀ ਕਿ ਇਸ ਵੇਲੇ ਵੀ Punjab ਦੇ ਵਿੱਚ ਬਿਜਲੀ ਚੋਰੀ ਜ਼ੋਰਾਂ ਦੇ ਉੱਤੇ ਆ।
ਪਤਾ ਲੱਗਾ ਜੀ ਕਿ 2015-16 ਦੇ ਵਿੱਚ ਪਾਵਰਕਾਮ 1200 ਕਰੋੜ ਰੁਪਈਆ ਘਾਟੇ 'ਚ ਸੀ ਸਾਲ ਦਾ। ਹੁਣ ਲੰਘੇ ਵਰੇ ਯਾਨੀ ਕਿ 2024 ਦੇ ਵਿੱਚ ਇਹ ਵਿੱਤੀ ਘਾਟਾ ਜਿਹੜਾ ਲੰਘੇ ਵਰੇ ਦਾ ਬਿਜਲੀ ਚੋਰੀ ਦੇ ਰੂਪ ਦੇ ਵਿੱਚ 20 ਕਰੋੜ ਤੋਂ ਉੱਤੇ ਦਾ ਹੋ ਗਿਆ, ਸੌਰੀ 2000 ਕਰੋੜ ਤੋਂ ਉੱਤੇ ਦਾ ਹੋ ਗਿਆ। ਹੁਣ ਇਹ 2000 ਕਰੋੜ ਤੋਂ ਉੱਤੇ ਦਾ ਘਾਟਾ ਹੋ ਗਿਆ ਤੇ ਹਰ ਸਾਲ ਇੰਨੇ ਕਰੋੜ ਦੀ ਬਿਜਲੀ ਯਾਨੀ ਕਿ 2000 ਕਰੋੜ ਤੋਂ ਉੱਤੇ ਦੀ ਬਿਜਲੀ ਚੋਰੀ ਹੋ ਜਾਂਦੀ ਆ। ਇਹ Punjab ਦੇ ਵਿੱਚ ਹਾਲਾਤ ਨੇ ਭਾਈ ਇਸ ਵੇਲੇ। ਵੇਹਨੇ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ Punjab ਦੇ ਲੋਕਾਂ ਦੇ ਸੁਭਾਅ ਦੇ ਵਿੱਚ ਇਮਾਨਦਾਰੀ ਵੀ ਬਹੁਤ ਆ, ਪਰ ਕੁਝ ਕੁ Punjab ਦੇ ਲੋਕ ਆ ਜਿਹੜੇ ਉਹ ਚੋਰੀ ਕਰਨ ਦੇ ਵਿੱਚ ਢਿੱਲ ਨਹੀਂ ਵਰਤਦੇ। ਉਹ Punjab ਦੇ ਲੋਕ ਆ ਕਈ ਜਿਹੜੇ ਉਹ ਮੌਕਾ ਭਾਲਦੇ ਵੀ ਭਾਈ ਸਾਨੂੰ ਕਿਤੇ ਨਾ ਕਿਤੇ ਜੁਗਾੜ ਲੱਗ ਜੇ ਤੇ ਅਸੀਂ ਭਾਈ ਚੋਰੀ ਕਰਦੇ ਰਹੀਏ। ਸੋ ਇਹ ਵੇਲਾ ਸਾਹਮਣੇ ਆਇਆ ਵੀ ਭਾਈ ਕਿਸ ਤਰੀਕੇ ਦੇ ਨਾਲ Punjab ਦੇ ਵਿੱਚ ਬਿਜਲੀ ਚੋਰੀ ਇਸ ਵੇਲੇ ਜ਼ੋਰਾਂ ਦੇ ਉੱਤੇ ਹੈਗੀ ਆ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਖੈਰ ਉਧਰ ਦੂਸਰੇ ਬੰਨੇ Punjab ਦੇ ਵਿੱਚ ਇਸ ਵੇਲੇ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਉਹ ਇਹ ਹੈ ਕਿ ਦਿੱਲੀ ਤੋਂ amritsar ਤੱਕ ਜਾਣ ਦੇ ਲਈ ਬੁਲਟ ਟ੍ਰੇਨ ਜਿਹਦਾ ਤਿਆਰੀ ਚੱਲ ਰਹੀ ਹੈ ਤੇ ਉਹਦੇ ਵਾਸਤੇ 32 ਪਿੰਡਾਂ ਦੀ ਜ਼ਮੀਨ ਐਕਵਾਇਰ ਹੋਊਗੀ ਜੀ।
ਦੇਖੋ ਜੀ, ਗੱਲ ਇਹ ਆ ਵੀ Punjab ਦੇ ਵਿੱਚ ਬੁਲਟ ਟ੍ਰੇਨ ਚੱਲੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਅਸੀਂ ਵੀ ਚਾਹੁੰਦੇ ਜੀ ਕਿ Punjab ਦੇ ਵਿੱਚ ਬੁਲਟ ਟ੍ਰੇਨ ਚੱਲੇ, Punjab ਤਰੱਕੀ ਦੇ ਮਾਮਲੇ ਦੇ ਵਿੱਚ ਅੱਵਲ ਰਵੇ ਤੇ ਇਹ ਗੱਲ ਸਮੇਂ ਦੀ ਬਹੁਤ ਵੱਡੀ ਲੋੜ ਆ। ਤੇ ਅਗਲੀ ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਪਏ ਆ ਤੇ ਉਹ ਇਹ ਦੱਸਦੇ ਜੀ ਕਿ Punjab ਦੇ ਵਿੱਚ ਪਹਿਲਾਂ ਆਪਾਂ ਨੂੰ ਫਾਟਕ ਪੂਰੇ ਕਰ ਲੈਣੇ ਚਾਹੀਦੇ ਆ, ਪਹਿਲਾਂ ਆਪਾਂ ਨੂੰ ਰੇਲਵੇ ਫਲਾਈਓਵਰ ਬਣਾਉਣੇ ਚਾਹੀਦੇ ਆ, ਪਹਿਲਾਂ ਆਪਾਂ ਨੂੰ ਰੇਲ ਦੇ ਢਾਂਚੇ ਦਾ ਸੁਧਾਰ ਕਰਨਾ ਚਾਹੀਦਾ। ਪਰ ਕਹਿੰਦੇ ਵੀ ਕੇਂਦਰ ਦੀ ਸਰਕਾਰ ਨੇ ਤੇ ਇਹ ਗੱਲ ਕਹਿਤੀ ਹੈ ਜੀ ਕਿ Punjab ਦੇ ਵਿੱਚ ਜਿਹੜੀ ਆ ਉਹ ਬੁਲਟ ਟ੍ਰੇਨ ਵਾਸਤੇ ਜ਼ਮੀਨ ਅਕਵਾਇਰ ਹੁਣ ਕੀਤੀ ਜਾਣੀ ਹੈ ਦਿੱਲੀ ਤੋਂ ਲੈ ਕੇ amritsar ਤੱਕ, ਤੇ ਬੁਲਟ ਟ੍ਰੇਨ ਦਾ ਕੰਮ ਜਾਰੀ ਆ ਵੀ ਯਾਨੀ ਕਿ ਜ਼ਮੀਨਾਂ ਅਕਵਾਇਰ ਕਰਨ ਦਾ, ਪ੍ਰੋਜੈਕਟ ਪੂਰਾ ਕਰਨ ਦਾ ਕੰਮ ਜਾਰੀ ਆ। ਇਹ ਸਮਾਂ ਦੱਸੂਗਾ ਵੀ ਭਾਈ ਇਹ ਕਦੋਂ ਸ਼ੁਰੂਆਤ ਹੁੰਦੀ ਤੇ ਕਦੋਂ ਇਸ ਕੰਮ ਦੀ ਸਮਾਪਤੀ ਹੁੰਦੀ ਆ। ਪਰ ਜਿਹੜੀ ਨਵੀਂ ਤਾਜ਼ੀ ਜਾਣਕਾਰੀ ਆਈ ਆ ਉਹ ਇਹ ਦੱਸਦੀ ਆ ਕਿ Punjab ਦੇ ਵਿੱਚ jalandhar ਦੇ 49, ਮੋਹਾਲੀ ਦੇ 39, ludhiana ਏ ਦੇ 37, ਫਤਿਹਗੜ੍ਹ ਸਾਹਿਬ ਦੇ 25, amritsar ਦੇ 22, ਕਪੂਰਥਲਾ ਦੇ 12, ਰੋਪੜ ਤੇ ਤਰਨਤਾਰਨ ਦਾ ਇੱਕ ਇੱਕ ਪਿੰਡ ਆ ਜਿਹੜਾ ਉਹਦੀ ਜ਼ਮੀਨ ਅਕਵਾਇਰ ਕੀਤੀ ਜਾਣੀ ਆ। ਕਹਿੰਦੇ ਵੀ ਦਿੱਲੀੋਂ ਚੱਲ ਕੇ ਇਹ ਬੁਲਟ ਟ੍ਰੇਨ ਤੇ amritsar ਦੇ ਵਿੱਚ 2.5 ਘੰਟੇ 'ਚ ਪਹੁੰਚ ਜਾ ਕਰਨੀ ਆ। ਤੇ ਇਹ ਕਹਿੰਦੇ ਜੀ ਪਤਾ ਲੱਗਾ ਕਿ 300 ਤੋਂ ਵੱਧ ਕਹਿੰਦੇ ਵੀ ਇਸ ਵੇਲੇ ਵੱਖ-ਵੱਖ ਪਿੰਡਾਂ ਦੀ ਜਿਹੜੀ ਆ ਉਹ ਜ਼ਮੀਨ ਅਕਵਾਇਰ ਹੋਣੀ ਆ, 321 ਪਿੰਡਾਂ ਦੀ, ਕੁਝ ਦਿੱਲੀ ਦੇ ਪਿੰਡਾਂ ਦੀ, ਕੁਝ ਹਰਿਆਣੇ ਦੇ ਪਿੰਡਾਂ ਦੀ ਤੇ ਸਭ ਤੋਂ ਵੱਧ Punjab ਦੇ ਪਿੰਡਾਂ ਦੀ ਜ਼ਮੀਨ ਅਕਵਾਇਰ ਹੋਣੀ ਆ। ਦੱਸਿਆ ਤੇ ਇਹ ਵੀ ਜਾ ਰਿਹਾ ਵੀ Punjab ਦੇ ਵਿੱਚ ਕਿਸਾਨਾਂ ਨੂੰ ਜਿਹੜਾ ਇਹ ਜ਼ਮੀਨ ਦਾ ਭਾਅ 5 ਗੁਣਾ ਵੱਧ ਮਿਲੂਗਾ, ਪਰ ਇਹ ਸਮਾਂ ਦੱਸੂਗਾ ਵੀ ਕਿੰਨਾ ਕੁ ਵੱਧ ਮਿਲਦਾ, ਕੀ ਬਣਦਾ ਤੇ ਕੀ ਨਹੀਂ ਬਣਦਾ। ਪਰ Punjab ਦੇ ਵਿੱਚ ਬੁਲਟ ਟ੍ਰੇਨ ਦੇ ਲਈ ਜਾਂ ਕਹਿ ਦਈਏ ਵੀ ਭਾਈ Punjab ਵੱਲ ਨੂੰ ਤੋਰਨ ਵਾਲੀ ਬੁਲਟ ਟ੍ਰੇਨ ਦੇ ਲਈ ਜ਼ਮੀਨਾਂ ਨੂੰ ਅਕਵਾਇਰ ਕਰਨ ਦਾ ਕੰਮ ਆ ਜਿਹੜਾ ਉਹ ਸ਼ੁਰੂ ਹੋਣ ਲੱਗਾ ਤੇ ਵੇਖਦੇ ਹਾਂ ਵੀ ਭਾਈ ਇਹਦੇ ਵਿੱਚੋਂ ਕਿੰਨੀ ਕੁ ਸਫਲਤਾ ਮਿਲਦੀ ਆ। ਤੇ ਪਰ ਇਹ ਗੱਲ ਜ਼ਰੂਰ ਆ ਕਿ ਭਾਈ ਇਸ ਵੇਲੇ ਸਭ ਦਾ ਧਿਆਨ ਇਸੇ ਗੱਲ ਵੱਲ ਟਿਕਿਆ ਹੋਇਆ ਵੀ ਭਾਈ ਕਿੰਨੀ ਕੁ ਜ਼ਮੀਨ ਅਕਵਾਇਰ ਹੋਊਗੀ, ਕਿਹੜੇ ਕਿਹੜੇ ਪਿੰਡ ਦੇ ਵਿੱਚੋਂ, ਕਿਹੜੇ ਕਿਹੜੇ ਪਾਸੇ ਦਿਓਂ, ਕਿਹੜੇ ਕਿਹੜੇ ਹਿੱਸੇ ਦੇ ਵੱਲੋਂ ਇਹ ਨਿਕਲਣੀ ਹੈਗੀ ਟ੍ਰੇਨ ਜੀ।
ਜੀ ਟਹਿਣਾ ਸਾਹਿਬ, ਉੱਧਰ ਬੀਬੀ ਜਗੀਰ ਕੌਰ ਹੋਰਾਂ ਦੀ ਕਾਲ ਰਿਕਾਰਡਿੰਗ ਦਾ ਮਸਲਾ ਬਹੁਤ ਜ਼ਿਆਦਾ ਭਖਿਆ ਹੋਇਆ ਤੇ ਕਹਿੰਦੇ ਜਿਹਨੇ ਕਾਲ ਰਿਕਾਰਡ ਕੀਤੀ ਹੈ ਉਹਦੇ ਤੇ ਹੁਣ ਬੀਬੀ ਜਗੀਰ ਕੌਰ ਹੋਰੀ ਕਾਰਵਾਈ ਕਰਨਗੇ।
ਹਾਂ ਬਿਲਕੁਲ ਜੀ ਬਿਲਕੁਲ, ਬੀਬੀ ਜਗੀਰ ਕੌਰ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਮੈਂ ਉਹ ਲੋਕ ਬਖਸ਼ਣੇ ਨਹੀਂ ਜਿਹੜੇ ਲੋਕਾਂ ਦੇ ਵੱਲੋਂ ਮੇਰੀ ਇਮੇਜ ਨੂੰ ਸੱਟ ਮਾਰੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਲੋਕ ਜਾਣਬੁੱਝ ਕੇ ਸ਼ਰਾਰਤਾਂ ਕਰਦੇ ਆ, ਇਹਨਾਂ ਲੋਕਾਂ ਨੂੰ ਇਹ ਗੱਲਾਂ ਤੋਂ ਮੈਂ ਸਬਕ ਸਿਖਾ ਕੇ ਦਿਖਾਉਂਗੀ। ਉਹ ਕਹਿੰਦੇ ਜੀ ਕਿ ਦੇਖੋ, ਮੈਨੂੰ ਇੱਕ ਮੇਰੇ ਕਹਿ ਲਈਏ ਸ਼ੁਭ ਚਿੰਤਕ ਜਾਂ ਵੈਸੇ ਸਵਾਲਕਰਤਾ ਦਾ ਫੋਨ ਆਇਆ, ਉਹਨੇ ਮੈਨੂੰ ਇਹ ਗੱਲ ਕਹੀ ਵੀ ਬੀਬੀ ਜਗੀਰ ਕੌਰ, ਬੀਬੀ ਜੀ ਸਤਿ ਸ੍ਰੀ ਅਕਾਲ, ਤੇ ਮੈਨੂੰ ਗੱਲ ਕਹੀ ਜੀ ਕਿ ਤੁਸੀਂ ਫਿਰ ਆਪ ਜੇ ਪ੍ਰਧਾਨ ਬਣੇ ਹੁੰਦੇ ਤੇ ਫਿਰ ਤਾਂ ਗੱਲ ਖਤਮ ਹੋ ਜਾਣੀ ਸੀ। ਉਹ ਕਹਿੰਦੇ ਜੀ ਕਿ ਮੈਂ ਇਸ ਗੱਲ ਦੇ ਉੱਤੇ ਉਹਨੂੰ ਕੋਈ ਉੱਤਰ ਨਹੀਂ ਦਿੱਤਾ ਬਹੁਤਾ, ਤੇ ਮੈਂ ਉਹਨਾਂ ਨੂੰ ਗੱਲ ਕਹੀ ਜੀ ਕਿ ਪ੍ਰਧਾਨਗੀ ਕਿਹੜਾ ਕਿਸੇ ਦੇ ਪਿਓ ਦੀ ਆ, ਉਹ ਮੈਨੂੰ ਕਹਿੰਦਾ ਵੀ ਤੇਰੇ ਪਿਓ ਦੀ ਆ। ਸੋ ਉਸ ਬੰਦੇ ਨੇ ਇਹਦਾ ਆਡੀਓ ਕਾਲ ਵੀਡੀਓ ਕਾਲ ਬਣਾ ਕੇ ਤੇ ਵਾਇਰਲ ਕਰਤੀ। ਤੇ ਬੀਬੀ ਜਗੀਰ ਕੌਰ ਨੇ ਗੱਲ ਕਹੀ ਹੈ ਜੀ ਕਿ ਮੈਂ ਕਾਨੂੰਨੀ ਤੌਰ ਦੇ ਉੱਤੇ ਕਾਰਵਾਈ ਕਰੂੰਗੀ, ਜਿਹੜੀ ਵੀ ਇਸ ਵੇਲੇ ਬਣਦੀ ਹੋਈ ਰਾਏ ਆ ਮੇਰੇ ਕਾਨੂੰਨੀ ਮਾਹਰਾਂ ਨੇ ਦਿੱਤੀ, ਉਹਦੇ ਮੁਤਾਬਕ ਉਹ ਕਹਿੰਦੇ ਜੀ ਕਿ ਮੈਂ ਇਸ ਬੰਦੇ ਦੇ ਉੱਤੇ ਕਾਰਵਾਈ ਕਰਨੀ ਆ। ਮੈਨੂੰ ਨਹੀਂ ਪਤਾ ਇਸ ਮਸਲੇ 'ਚ ਕਾਰਵਾਈ ਹੋਣੀ ਆ, ਮੈਨੂੰ ਨਹੀਂ ਪਤਾ ਕਾਰਵਾਈ ਨਹੀਂ ਹੋਣੀ, ਪਰ ਇੰਨੀ ਗੱਲ ਦਾ ਮੈਨੂੰ ਜ਼ਰੂਰ ਪਤਾ ਵੀ ਕਈ Punjab ਦੇ ਲੋਕ ਐਸੇ ਆ ਜਿਹੜੇ ਕਿ ਕਿਸੇ ਦੀ ਕਾਲ ਨੂੰ ਰਿਕਾਰਡ ਕਰਦੇ ਆ, ਜਿਹੜੇ ਕਿ ਸਪੀਕਰ ਫੋਨ ਲਾ ਕੇ ਗੱਲਾਂ ਕਰਦੇ ਆ, ਜਿਹੜੇ ਕਿ ਕਿਸੇ ਦਾ ਮਜ਼ਾਕ ਵੀ ਉਡਾਉਂਦੇ, ਟਿੱਚਰ ਵੀ ਕਰਦੇ ਵੀ ਆਹ ਦੇਖੋ ਮੇਰੇ ਨਾਲ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਤੇ ਕਈ ਉਹਨੂੰ ਬਾਅਦ ਦੇ ਵਿੱਚ ਵਾਇਰਲ ਵੀ ਕਰ ਦਿੰਦੇ ਆ। ਮੈਂ ਤੁਹਾਨੂੰ ਆਪਣੀ ਨਿੱਜੀ ਉਦਾਹਰਨ ਦੱਸਦਾ, ਜੇ ਮੈਨੂੰ ਕੋਈ ਵੀ ਇੱਦਾਂ ਫੋਨ ਕਰੇ ਤੇ ਮੈਂ ਉਹਨੂੰ ਜਾਣਦਾ ਵੀ ਹੋਵਾਂ ਭਾਵੇਂ, ਪਰ ਮੈਂ ਉਹਦੇ ਨਾਲ ਕਦੇ ਵੀ ਕੋਈ ਇਹੋ ਜਿਹੀ ਗੱਲ ਕਰਨ ਤੋਂ ਗੁਰੇਜ਼ ਕਰਦਾ ਵੀ ਭਾਈ ਜਿਹਦੇ ਵਿੱਚ ਬੰਦਾ ਕੋਈ ਮੁੱਦਾ ਬਣਾ ਕੇ ਕੱਲ੍ਹ ਨੂੰ ਕੋਈ ਸੋਸ਼ਲ ਮੀਡੀਆ ਤੇ ਚੜ੍ਹ ਦੇਵੇ। ਸੋ ਅੱਜ ਦਾ ਦੌਰ ਇਹੋ ਜਿਹਾ ਆ ਗਿਆ ਕਿ ਬਚ ਬਚ ਕੇ ਚੱਲਣ ਦੀ ਲੋੜ ਆ। ਇਹ ਭਾਵੇਂ ਬੀਬੀ ਜਗੀਰ ਕੌਰ ਦੀ ਤਾਂ ਵੈਸੇ ਇੱਕ ਉਦਾਹਰਨ ਸਾਹਮਣੇ ਆ ਗਈ ਹੈ, ਉੱਦਾਂ ਵੀ ਤੁਹਾਡੀ ਮੇਰੀ ਗੱਲ ਪਤਾ ਨਹੀਂ ਕੌਣ ਰਿਕਾਰਡ ਕਰਕੇ ਤੇ ਕਿਹਨੂੰ ਕਿਹਨੂੰ ਸੁਣਾਈ ਜਾਂਦਾ ਹੋਵੇ ਤੇ ਆਪਾਂ ਭਰੋਸੇ ਦੇ ਵਿੱਚ ਉਹਨਾਂ ਨਾਲ ਦਿਲ ਦੀ ਗੱਲ ਕਰ ਬੈਠੇ ਹੋਈਏ। ਸੋ ਭਾਈ ਲੂਜ਼ ਟਾਕ ਤੋਂ ਵੀ ਬਚਣਾ ਚਾਹੀਦਾ ਤੇ ਬਾਹਲੀਆਂ ਗੱਲਾਂ ਖੁੱਲਣ ਤੋਂ ਵੀ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਨੂੰ ਲੈ ਕੇ ਇੱਕ ਚਿੰਤਾਜਨਕ ਖਬਰ ਸਾਹਮਣੇ ਆਈ ਹੈ ਕਿ Punjab ਦੇ ਵਿੱਚ HIV ਦਰ ਦੇ ਵਿੱਚ ਕਹਿੰਦੇ ਵਾਧਾ ਹੋ ਗਿਆ ਬਹੁਤ ਜ਼ਿਆਦਾ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ HIV ਦਰ ਦੇ ਵਿੱਚ ਕਹਿੰਦੇ ਵੀ ਕਾਫੀ ਵਾਧਾ ਹੋਇਆ ਤੇ Punjab Bharat ਦੇ ਵਿੱਚ ਤੀਜੇ ਨੰਬਰ ਦੇ ਉੱਤੇ ਆ ਗਿਆ ਜੀ ਏਡਜ਼ ਦੇ ਮਾਮਲੇ ਦੇ ਵਿੱਚ। ਏਡਜ਼ ਦੇ ਮਾਮਲੇ ਵਿੱਚ Punjab Bharat ਦੇ ਵਿੱਚ ਤੀਜੇ ਨੰਬਰ ਦੇ ਉੱਤੇ ਆ ਗਿਆ। ਮਿਜ਼ੋਰਮ ਪਹਿਲੇ ਨੰਬਰ ਦੇ ਉੱਤੇ 2.1 ਦੇ ਨਾਲ, ਅਸਾਮ 1.74 ਦੇ ਨਾਲ ਦੂਜੇ ਨੰਬਰ ਤੇ, Punjab 1.27 ਯਾਨੀ ਕਿ 1.25% ਤੋਂ ਵੱਧ ਰੇਸ਼ੋ ਦੀ, ਮੇਘਾਲਿਆ 1.21, ਨਾਗਾਲੈਂਡ 1.12, ਤ੍ਰਿਪੁਰਾ 1.16, ਚੰਡੀਗੜ੍ਹ 0.65 ਤੇ ਹਰਿਆਣਾ ਦੇ ਵਿੱਚ 6.07 ਦਰ ਆਈ ਆ। Punjab Bharat ਦੇ ਵਿੱਚ ਤੇ ਤੀਜੇ ਨੰਬਰ ਦੇ ਉੱਤੇ ਜਦੋਂ ਆਇਆ ਤੇ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਆ। Punjab ਆ ਜਿਹੜਾ ਉਹ ਇਸ ਕਰਕੇ ਕਹਿੰਦੇ ਵੀ ਆਇਆ ਹੈਗਾ ਜੀ ਇਸ ਵੇਲੇ ਏਡਜ਼ ਦੇ ਮਾਮਲੇ ਦੇ ਵਿੱਚ ਮੋਹਰੀਆਂ ਦੇ ਵਿੱਚ, ਕਿਉਂਕਿ ਕਹਿੰਦੇ ਜੀ Punjab ਦੇ ਵਿੱਚ ਨਸ਼ੇ ਬਹੁਤ ਆ ਤੇ ਇਹਨਾਂ ਨਸ਼ਿਆਂ ਦੇ ਕਰਕੇ ਕਹਿੰਦੇ ਗੱਲ ਵੱਧਦੀ ਆ ਵੀ ਭਾਈ ਇੱਕ ਜਣੇ ਦੀ ਜਿਹੜੀ ਸੂਈ ਆ ਇਹ ਦੂਜੇ ਤੇ ਲੱਗਦੀ, ਦੂਜੇ ਜਣੇ ਦੀ ਸੂਈ ਤੀਜੇ ਨਾਲ ਲੱਗ ਜਾਂਦੀ ਆ, ਜਿਹਦੇ ਕਰਕੇ ਕਹਿੰਦੇ Punjab ਦੇ ਵਿੱਚ ਇਸ ਵੇਲੇ ਏਡਜ਼ ਦੀ ਦਰ ਵਧੀ ਜਾਂਦੀ ਆ। ਸੋ ਏਡਜ਼ ਦੇ ਵਧਣ ਦੇ ਕਰਕੇ ਤੇ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੁੰਦੀਆਂ। ਆਪਾਂ ਜਾਣਦੇ ਵੀ ਜੇ ਕਿਤੇ ਆਪਾਂ ਜੇਲ੍ਹਾਂ ਦੇ ਵਿੱਚ ਵੀ ਪੜਤਾਲ ਕਰੀਏ ਨਾ, ਜੇਕਰ ਟੈਸਟ ਕਰਵਾਏ ਜਾਣ ਤਾਂ ਕਾਲਾ ਪੀਲੀਆ ਤੇ ਏਡਜ਼ ਉੱਥੇ ਆਮ ਆ। ਉਹਦਾ ਕਾਰਨ ਇਹ ਵੀ ਜੇਕਰ ਇੱਕ ਸਿਰਿੰਜ ਮਿਲ ਜਾਂਦੀ ਤਾਂ ਕਈ ਕਈ ਜਣੇ ਮਿਲ ਕੇ ਟੀਕਾ ਲਾਉਂਦੇ ਆ। ਜੋ ਇਸ ਵੇਲੇ ਚਿੱਟੇ ਦੀ ਦਰ ਵਧੀ ਆ, ਜੋ ਚਿੱਟਾ ਲਾਉਣ ਵਾਲਿਆਂ ਦੀ ਗਿਣਤੀ ਵਧੀ ਆ, ਉਹਦੇ ਕਰਕੇ ਭਾਈ ਏਡਜ਼ ਦੀ ਸਮੱਸਿਆ, ਕਾਲੇ ਪੀਲੀਏ ਦੀ ਸਮੱਸਿਆ, ਕਈ ਤਰ੍ਹਾਂ ਦੀ ਇਨਫੈਕਸ਼ਨ ਤੇ ਹੋਰ ਵੀ ਸਮੱਸਿਆਵਾਂ ਦੇ ਵਿੱਚ ਵਾਧਾ ਹੋਇਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ? ਗਰਮੀ ਲਗਾਤਾਰ ਵੱਧ ਰਹੀ ਹੈ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਗਰਮੀ ਜ਼ੋਰਾਂ ਦੇ ਉੱਤੇ। ਲੰਘੇ ਕੱਲ ਦੀ ਰਿਪੋਰਟ ਤਾਂ ਬੜੀ ਹੈਰਾਨੀਜਨਕ ਆ, 41.5 ਡਿਗਰੀ ਟੈਂਪਰੇਚਰ ਬਠਿੰਡੇ ਦੇ ਵਿੱਚ ਹੋ ਗਿਆ। Punjab ਦੇ ਵਿੱਚ ਸਭ ਤੋਂ ਮੋਹਰੀ ਹੈ ਜਿਹੜਾ ਗਰਮੀ ਦੇ ਮਾਮਲੇ ਦੇ ਵਿੱਚ ਇਸ ਵੇਲੇ ਬਠਿੰਡਾ ਚੱਲ ਰਿਹਾ, ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਕਿਤੇ 40, ਕਿਤੇ 41, ਕਿਤੇ 41.25 ਡਿਗਰੀ ਟੈਂਪਰੇਚਰ ਚੱਲਦਾ। ਸੋ Punjab ਵਾਂਗੂ ਕਹਿੰਦੇ ਜੀ ਰਾਜਸਥਾਨ ਦੇ ਵਿੱਚ ਕਈ ਥਾਵਾਂ ਤੇ 45 ਨੂੰ ਪਾਰ ਹੋ ਗਿਆ ਟੈਂਪਰੇਚਰ। ਸ਼੍ਰੀਨਗਰ ਨੂੰ ਆਪਾਂ ਠੰਡਾ ਇਲਾਕਾ ਮੰਨਦੇ ਹਾਂ, ਪਰ ਸ਼੍ਰੀਨਗਰ ਦੇ ਵਿੱਚ ਵੀ ਐਤਕੀ ਵੱਟ ਨਿਕਲੇ ਪਏ ਆ। ਕਹਿੰਦੇ ਵੀ ਪਿਛਲੀ ਵਾਰ ਦੇ ਮੁਕਾਬਲਤਨ 3-4 ਡਿਗਰੀਆਂ ਟੈਂਪਰੇਚਰ ਉੱਤੇ ਹੋ ਗਿਆ। ਮਤਲਬ ਇਹ ਹੈ ਵੀ ਇਕੱਲੇ Punjab ਦੇ ਵਿੱਚ ਨਹੀਂ, ਇਸ ਵੇਲੇ ਠੰਡੇ ਇਲਾਕਿਆਂ ਦੇ ਵਿੱਚ ਵੀ ਗਰਮੀ ਵੱਧ ਰਹੀ ਆ। ਤੇ ਜੇ Punjab ਦੇ ਵਿੱਚ ਅਪ੍ਰੈਲ ਦੇ ਇਹਨਾਂ ਦਿਨਾਂ ਦੇ ਵਿੱਚ ਇੰਨੀ ਗਰਮੀ ਹੋ ਗਈ ਆ, ਤਾਂ ਮਈ ਜੂਨ ਦੇ ਵਿੱਚ ਕੀ ਹਾਲਾਤ ਹੋਣਗੇ, ਇਹਦਾ ਅੰਦਾਜ਼ਾ ਲਾ ਕੇ ਦੇਖੋ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।